ਜੀ ਬਾਬਿਓ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਦਿਨ ਐਤਵਾਰ ਸੀਗਾ, ਆਪਾਂ ਆਪਣੇ ਡੈਡੀ ਜੀ ਦਾ ਮੋਟਰਸਾਈਕਲ ਧੋਣ ਲੱਗ ਗਏ। ਫਿਰ ਆਪਾਂ ਤਾਰਨ ਲੱਗ ਗਏ ਬੈਗ ਬੂਗ। ਫਿਰ ਆਪਾਂ ਕੰਟੇਨਰ ਦੇ ਨਟ ਖੋਲ ਕੇ ਦੇਖੋ ਤੁਸੀਂ। ਫਿਰ ਆਪਾਂ ਇੱਧਰਲਾ ਨਟ ਖੋਲਣ ਲੱਗ ਗਏ। ਫਿਰ ਆਪਾਂ ਉਦੋਂ ਚਾਬੀ ਸਲਿੱਪ ਹੋ ਗਈ ਸੀ। ਫਿਰ ਆਪਾਂ ਖੋਲਤਾ ਨਟ, ਫਿਰ ਆਪਾਂ ਸਾਈਡ ਵਾਲਾ ਬੈਗ ਖੋਲਣ ਲੱਗ ਗਏ। ਦੇਖ ਸਕਦੇ ਹੋ। ਫਿਰ ਆਪਾਂ ਇੱਧਰ ਸਰਵਿਸ ਸਟੇਸ਼ਨ ਚ ਵਾੜ ਲਿਆ ਧੋਣ ਵਾਸਤੇ। ਇੱਧਰ ਫਿੱਟ ਨੀ ਆਇਆ, ਆਪਾਂ ਪਾਣੀ ਜਿਹਾ ਮਾਰ ਕੇ ਦੇਖੋ, ਪਾਣੀ ਜਿਹਾ ਮਾਰਨ ਲੱਗ ਗਏ। ਫਿਰ ਆਪਾਂ ਦੇ ਬਾਹਰ ਲਿਬੜਿਆ ਪਿਆ ਸੀ ਮੇਰੇ ਮੋਟਰਸਾਈਕਲ, ਤਾਂ ਹੀ ਆਪਾਂ ਅੱਜ ਧੋਤਾ ਹੈਗਾ। ਛੋਟੀ ਪਾਈਪ ਨਾਲ ਹੀ ਧੋਤਾ ਆਪਾਂ ਨੇ। ਫਿਰ ਆਪਾਂ ਸਾਰਾ ਰੇਤਾ ਰੂਤਾ ਲਾ ਕੇ, ਬਹੁਤ ਟਾਈਮ ਲੱਗ ਗਿਆ ਵੀਰੇ ਧੋਣ ਤੇ, ਰੇਤਾ ਬਾਹਲਾ ਸੀਗਾ। ਫਿਰ ਆਪਾਂ ਲਿਆਂਦਾ ਬਾਹਰੇ, ਉੱਥੇ ਆਪਣਾ ਮੈਸਾਂ ਦਾਣਾ ਦੂਣਾ ਪਿਆ ਸੀ, ਉਹ ਭੇਜਦਾ ਸੀਗਾ। ਬਾਹਰ ਆ ਕੇ ਧੋਣ ਲੱਗ ਗਏ, ਰੇਤਾ ਰੂਤਾ ਲਾ ਕੇ ਆਪਾਂ ਪਾ ਲਿਆ ਸ਼ੈਂਪੂ, ਸ਼ੈਂਪੂ ਨਾਲ ਧੋਣ ਲੱਗ ਗਏ ਸਾਰਾ। ਸਮਾਰ ਕੇ ਧੋਤਾ ਦੇਖੋ ਸਾਰਾ ਤੁਸੀਂ। ਫਿਰ ਧੋ ਧੂ ਕੇ ਆਪਾਂ ਮਾਰਨ ਲੱਗ ਗਏ ਸੁੱਕਾ ਕੱਪੜਾ। ਗੱਲ ਬਣ ਗਈ ਸੀ ਮੋਟਰਸਾਈਕਲ ਦੀ ਤਾਂ। ਸਾਰੇ ਤੇ ਆਪਾਂ ਸੁੱਕਾ ਕੱਪੜਾ ਮਾਰਿਆ, ਦੇਖੋ ਤੁਸੀਂ। ਫਿਰ ਸਾਰੇ ਤੇ ਮਾਰਤਾ ਸੀ, ਫਿਰ ਆਪਾਂ ਲਾਤੇ ਬੈਗ, ਸਾਰੇ ਲਾਤੇ ਜੀ। ਕਰੋ ਲੁੱਕ ਚੈੱਕ, ਦੱਸਿਓ ਅੱਗੇ ਕਿੱਦਾਂ ਲੱਗਿਆ। ਫਿਰ ਆਪਾਂ ਸ਼ਾਮ ਨੂੰ ਚਲੇ ਗਏ ਖੇਤ। ਅੱਜ ਆਪਣੇ ਨਾਲ ਗੁਰਮਨ ਵੀ ਸੀ। ਫਿਰ ਆਪਾਂ ਉੱਥੇ ਕੀਤੀ ਚੌੜ। ਗੁਰਮਨ ਕਹਿੰਦਾ ਮੈਂ ਫੋਟੋਆਂ ਖਿੱਚਦਾ। ਗੁਰਮਨ ਫੋਟੋਆਂ ਖਿੱਚਣ ਲੱਗ ਗਿਆ ਫਿਲਟਰ ਲਾ ਕੇ। ਦੇਖੋ ਜੀ, ਸਨੈਪਚੈਟ ਤੇ ਖਿੱਚੀ ਜਾਂਦਾ ਸੀ ਗੁਰਮਨ ਫਿਲਟਰ ਲਾ ਲਾ ਕੇ। ਦੇਖੋ, ਪਾਸੇ ਚੌੜ ਚੂੜ ਕਰਕੇ ਫਿਰ ਆ ਗਏ ਇੱਧਰ ਜੀਰੀ ਕਣੀ। ਦੇਖੋ ਆਪਣੀ ਜੀਰੀ। ਅੱਜ ਹੈਗੀ ਆ ਬਈ ਤਰੀਕ ਉਨੱਤੀ ਸਤੰਬਰ ਦੋ ਹਜ਼ਾਰ ਪੱਚੀ। ਅੱਜ ਆਪਣੀ ਜੀਰੀ ਇੱਕ ਸੌ ਦਸ ਦਿਨਾਂ ਦੀ ਹੋ ਗਈ। ਗਿਆਰਾਂ ਬਾਰਾਂ ਅਕਤੂਬਰ ਨੂੰ ਵੱਢ ਲਾਂਗੇ ਵੀਰੇ ਆਪਾਂ। ਦੇਖੋ ਤੁਸੀਂ, ਨਿਸਰ ਆਈ ਹੁਣ ਤਾਂ ਸਾਰੀ। ਆ ਹਲਦੀ ਵੀ ਆਪਣੀ ਹੋ ਰਹੀ ਹੈ ਵਧੀਆ ਹੁਣ, ਦੇਖੋ ਤੁਸੀਂ। ਆ ਆਪਣੀ ਇੱਧਰ ਆ ਗਿਆ ਪੈਦੇ ਵਾਲਾ ਵਾਹਣ ਵਿਚਾਲੜਾ, ਇਹ ਵੀ ਵਧੀਆ ਗਾ। ਇੱਧਰ ਆਪਣੇ ਚਾਚੇ ਦੀ ਜੀਰੀ ਆ ਗਈ। ਫਿਰ ਆਪਾਂ ਚੱਲਦੇ ਹਾਂ ਉੱਧਰ, ਦਿਖਾਉਣਾ ਤੁਹਾਨੂੰ।
ਦੇਖੋ ਤੁਸੀਂ, ਆਹ ਆਪਣਾ ਵਿਚਾਲੜਾ ਵਿਚਾਲੜਾ ਟੱਬਰ ਆ ਗਿਆ ਜੀ, ਵਧੀਆ ਹੋ ਰਿਹਾ। ਅੱਜ ਆਪਾਂ ਨੇ ਰਮਾਇਆ ਸੀਗਾ, ਸਾਰੇ ਹੀ ਰਮਾਇਆ। ਅੱਜ ਆਪਾਂ ਨੇ ਠੇਕੇ ਵਾਲਾ ਵਾਹਣ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਔਰ ਚੂਹੇ ਨੇ ਦੇਖੋ ਕਿੱਡੀ ਗੱਟ ਪੱਟੀ ਸੀ। ਫਿਰ ਆਹ ਦੇਖੋ ਚੌਲੇ ਹੁਣ ਤਾਂ ਵੀ ਖਤਮ ਹੀ ਹੋ ਗਏ, ਇੱਕ ਦੋ ਵਾਰੀ ਹੋਣਗੇ ਇਹ ਹੋਣਗੇ। ਆਹ ਆਪਣਾ ਇੱਧਰਲਾ ਟੱਬਰ ਆ ਗਿਆ। ਦੇਖੋ ਜੀ, ਜੀਰੀ ਵਧੀਆ ਹੋ ਰਹੀ ਹੈ ਹੁਣ ਤਾਂ, ਵਧੀਆ ਪੂਰੀ। ਇੱਕ ਪਾਣੀ ਵਾਲੀ ਆਪਾਂ ਇਹਨੂੰ ਹੋਰ ਲਾਵਾਂਗੇ, ਲਾਸਟ ਪਾਣੀ ਲਾਵਾਂਗੇ ਹੁਣ ਆਪਾਂ ਇਹਨੂੰ। ਦੇਖੋ, ਲਗਭਗ ਹੁਣ ਤਾਂ ਸਾਰੀ ਉਹ ਹੋ ਰਹੀ ਹੈ, ਮਿਸਰ ਜੀ ਹੈ। ਆ ਇੱਧਰ ਆਪਣਾ ਲੰਮਾ ਪਟਾ ਆ ਗਿਆ, ਇਹ ਵੀ ਵਧੀਆ ਹੋ ਰਿਹਾ। ਦਾਣੇ ਕੱਢ ਕੇ ਦਿਖਾਉਣੇ ਤੁਹਾਨੂੰ। ਆਹ ਦੇਖੋ, ਹੁਣ ਤਾਂ ਪੱਕ ਰਹੇ ਨੇ ਇਹ ਪੂਰੇ, ਦੇਖ ਸਕਦੇ ਹੋ। ਵਧੀਆ ਹੋ ਰਹੀ ਹੈ ਪੂਰੀ ਜੀਰੀ ਹੁਣ ਤਾਂ ਆਪਣੀ। ਫਿਰ ਆਪਾਂ ਆ ਗਏ ਇੱਧਰ ਆਪਣੇ ਚਾਚੇ ਦੀ ਜੀਰੀ। ਇੱਧਰਲਾ ਕਿੱਲਾ ਜਿਹੜਾ ਮਾੜਾ ਜਿਹਾ ਨੀ ਹੁੰਦਾ ਸੀ, ਆਹ ਦੇਖੋ ਤੁਸੀਂ ਹੁਣ ਪੂਰਾ ਵਧੀਆ ਹੋ ਰਿਹਾ। ਫਿਰ ਆਪਾਂ ਉੱਧਰ ਚੱਲ ਪਏ। ਉੱਧਰ ਗੁਰਮਨ ਨਾਲ ਕਰਨ ਲੱਗੇ ਚੌੜ। ਗੁਰਮਨ ਕਹਿੰਦਾ ਮੈਂ ਵੀਡੀਓ ਬਣਾਉਣਾ, ਗੁਰਮਨ ਲੱਗ ਗਿਆ ਵੀਡੀਓ ਬਣਾਉਣ। ਦੇਖੋ ਤੁਸੀਂ, ਫਿਰ ਚੌੜ ਚੂੜ ਕਰੀ ਗਏ ਅਸੀਂ ਬਹੁਤ ਟਾਈਮ। ਫਿਰ ਗੁਰਮਨ ਨੂੰ ਆਖਿਆ ਤੇਰਾ ਮੂੰਹ ਦੇਖੀਏ, ਮੂੰਹ ਦਿਖਾਇਆ ਗੁਰਮਨ ਨੇ। ਫਿਰ ਉੱਧਰ ਭੱਜ ਲਿਆ ਉਹ ਗੁਰਮਨ। ਦੇਖੋ ਤੁਸੀਂ, ਆਹ ਦੇਖੋ ਗੁਰਮਨ। ਆਹ ਆਪਣਾ ਤੂਤ ਇੱਧਰ। ਆਹ ਦੇਖੋ ਬਈ, ਆਪਣਾ ਠੇਕੇ ਵਾਲਾ ਵਾਹਣ ਹੈਗਾ ਇਹ। ਇਹ ਵੀ ਉਸ ਦਿਨ ਹੀ ਬੀਜੀ ਸੀ ਆਪਣੀ ਜੀਰੀ। ਇਹ ਵੀ ਪੂਰੀ ਵਧੀਆ ਹੋ ਰਹੀ ਹੈਗੀ। ਇਹ ਵੀ ਉਦੀ ਵੱਢੀ ਜਾਊਗੀ। ਇਹ ਦਾਣੇ ਵੀ ਤੁਹਾਨੂੰ ਦਿਖਾਉਣੇ ਹੈਗੇ ਤੋੜ ਕੇ। ਦੇਖੋ, ਇਹਦੇ ਹੀ ਪੱਕ ਰਹੇ ਨੇ ਦਾਣੇ ਤਾਂ। ਇਹਨੂੰ ਵੀ ਇੱਕ ਸੌ ਦਸ ਦਿਨ ਹੋ ਗਏ ਬੀਜੀ ਨੂੰ। ਇਹ ਵੀ ਹੁਣ ਗਿਆਰਾਂ ਬਾਰਾਂ ਅਕਤੂਬਰ ਨੂੰ ਆ ਜੂਗੀ। ਦੇਖ ਸਕਦੇ ਹੋ ਤੁਸੀਂ, ਆਹ ਆਪਣੀਆਂ ਇੱਧਰ ਭਿੰਡੀਆਂ ਆਈਆਂ ਪੱਕ ਰਹੀਆਂ ਨੇਗੀਆਂ। ਜੀ ਨੀ ਕਰਦਾ ਵੀ ਹੁਣ ਖਾਣ ਨੂੰ ਭਿੰਡੀਆਂ। ਆਹ ਆਪਣਾ ਵਿਚਾਲੜਾ ਟੱਬਰ ਆ ਗਿਆ ਇੱਧਰ ਠੇਕੇ ਵਾਲਾ। ਇਹ ਵੀ ਪੂਰਾ ਵਧੀਆ ਹੈਗਾ, ਦੇਖ ਲਓ ਤੁਸੀਂ। ਇਹ ਵੀ ਅੱਜ ਆਪਾਂ ਨੇ ਰਮਾਇਆ ਸੀਗਾ। ਆਹ ਆਪਣਾ ਉਹ ਆ ਗਿਆ ਵੀ ਜਿਹੜਾ ਪੰਜਾਬ ਨੰਬਰ ਵਨ ਲਾਈ ਸੀ ਬਾਅਦ ਚ ਨਿਸਰੀ ਵੀ ਥੋੜੀ ਨਿਸਰੀ ਹੈ ਹਜੇ। ਇਹ ਆਪਾਂ ਨੂੰ ਲੇਟ ਵੱਢਣਾ ਪਊਗਾ ਬਈ। ਦੇਖੋ, ਇਹ ਹਜੇ ਕੁਝ ਵੀ ਨਿਸਰਿਆ ਹੈਗਾ। ਆਹ ਆਪਣੇ ਭਾਈ ਦੀ ਜੀਰੀ ਇੱਧਰ ਇੱਕ ਸੌ ਇਕੱਤੀ ਲਾਈ ਉਹਨੇ। ਫਿਰ ਗੁਰਮਨ ਆ ਗਿਆ, ਉਹ ਵੀਡੀਓ ਬਣਾਉਣ ਲੱਗ ਗਿਆ, ਕਹਿੰਦਾ ਮੈਂ ਵੀ ਜੀ ਵੀਡੀਓ ਬਣਾਉਂਗਾ। ਦੇਖੋ ਤੁਸੀਂ, ਜਾਂਦਾ ਬਣਾਉਂਦਾ ਉਹ ਵਗ ਗਿਆ। ਸਾਰੀ ਦੀ ਬਣਾਉਂਗਾ ਕਹਿੰਦਾ ਅੱਜ ਮੈਂ ਵੀਡੀਓ। ਆਹ ਦੇਖੋ, ਤੁਰਿਆ ਜਾਂਦਾ ਉਧਰ। ਆਪਾਂ ਚੱਲ ਪਏ ਉਧਰ ਨੂੰ। ਡੈਡੀ ਜੀ ਖੜੇ ਸੀ ਉਧਰ। ਆਹ ਆਪਣਾ ਨਿੰਬੂ ਦਾ ਬੂਟਾ ਹੈ। ਹਾਂਜੀ ਬਾਬੇ, ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।